ਦੁਖਦਾਈ ਘਟਨਾ ਜਿਹੜਾ ਅੱਜ ਪੰਜਾਬ ਦੀ ਧਰਤੀ ਦੇ ਉੱਪਰ ਵਾਪਰਦੀ ਆ। ਪਰ ਸੰਗਤ ਜੀ, ਇਹ ਆ ਕਿ ਅੱਜ ਪੰਜਾਬ ਦੀ ਧਰਤੀ ਦੇ ਉੱਪਰ ਬਿਰਧ ਆਸ਼ਰਮਾਂ ਦਾ ਖੁੱਲ੍ਹਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਜਗਤ ਦੇ ਮਾਲਕ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਹੈ। ਸਰਬੱਤ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਚੌਦਾਂ ਸੌ ਸਤਾਸੀ ਈਸਵੀ ਨੂੰ, ਪੰਦਰਾਂ ਸੌ ਚੁਤਾਲੀ ਸੰਮਤ ਨੂੰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਇਸ ਬਟਾਲਾ ਨਗਰ ਦੇ ਵਿੱਚ ਬਰਾਤ ਦੇ ਸਮੇਤ ਸਤਿਗੁਰੂ ਜੀ ਪਹੁੰਚੇ। ਇਸ ਪਾਵਨ ਸਥਾਨ ਗੁਰਦੁਆਰਾ ਸ੍ਰੀ ਕੰਧ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਰਾਤ ਦਾ ਠਹਿਰਾਓ ਕੀਤਾ ਗਿਆ। ਤਿੰਨ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਹਵੇਲੀ ਦੇ ਵਿੱਚ ਮਹਾਰਾਜ ਸਾਹਿਬ ਜੀ ਰਹੇ, ਕਿਉਂਕਿ ਸਤਿਗੁਰੂ ਜੀ ਦੇ ਜਿੱਥੇ ਚਰਨ ਪੈ ਜਾਂਦੇ ਨੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੋ। ਜਗ੍ਹਾ ਸੁਹਾਵਣੀ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ, ਪੂਜਣਯੋਗ ਹੋ ਜਾਂਦੀ ਹੈ।
ਤੇ ਕੰਧ ਸਾਹਿਬ ਜੀ ਦੇ ਨੇੜੇ ਹੀ ਗੁਰਦੁਆਰਾ ਡੇਰਾ ਸਾਹਿਬ, ਜੋ ਕਿ ਮੂਲ ਚੰਦ ਪਟਵਾਰੀ ਦਾ ਮਾਤਾ ਚੰਦੋ ਰਾਣੀ ਜੀ ਦਾ ਘਰ ਸੀ, ਮਾਤਾ ਸੁਲੱਖਣੀ ਜੀ ਦਾ ਪੇਕਾ ਘਰ ਸੀ। ਤੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਣ ਲੱਗੇ ਨੇ ਅੱਜ ਦੇ ਦਿਨ, ਉਸ ਸਮੇਂ ਦੀਆਂ ਰਹੁ ਰੀਤਾਂ ਦੇ ਅਨੁਸਾਰ ਬੇਦੀ ਦੇ ਦੁਆਲੇ ਜੋ ਉਸ ਸਮੇਂ ਦੇ ਰੀਤੀ ਰਿਵਾਜ ਸਨ, ਬ੍ਰਾਹਮਣਾਂ ਨੇ ਸਾਰੀ ਤਿਆਰੀ ਕੀਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਾ ਕਰਕੇ ਵੇਖਿਆ ਤੇ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਕਿ ਅਸੀਂ ਅੱਗ ਦੇ ਉਪਾਸ਼ਕ ਨਹੀਂ, ਇਸ ਕਰਕੇ ਅਸੀਂ ਅਗਨੀ ਦੀਆਂ ਪਰਿਕਰਮਾ ਨਹੀਂ ਕਰਨੀਆਂ, ਅੱਗ ਦੇ ਦੁਆਲੇ ਫੇਰੇ ਨਹੀਂ ਲੈਣੇ। ਤੇ ਪੰਡਤ ਹਰਦਿਆਲ ਜੀ ਹੋਰ ਪਤਵੰਤੇ ਜਿਹੜੇ ਸਨ, ਉਹਨਾਂ ਨੇ ਕਿਹਾ ਕਿ ਫਿਰ ਆਪ ਜੀ ਦੱਸੋ ਕਿ ਤੁਹਾਡਾ ਵਿਵਾਹ, ਤੁਹਾਡੀਆਂ ਲਾਵਾਂ ਕਿਵੇਂ ਕੀਤੀਆਂ ਜਾਣ, ਸਾਡੇ ਧਰਮ ਦੀ ਤੇ ਰਹੁ ਰੀਤ ਇਹੀ ਹੈ। ਤੇ ਉਸ ਵੇਲੇ ਫਿਰ ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇੱਕ ਕਾਗਜ਼ ਕਲਮ ਤੇ ਸਿਆਹੀ ਲੈ ਕਰਕੇ ਆਓ। ਕਾਗਜ਼ ਕਲਮ ਸਿਆਹੀ ਲਿਆ ਕਰਕੇ ਦਿੱਤੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਕਾਗਜ਼ ਦੇ ਉੱਪਰ ਗੁਰਬਾਣੀ ਦੇ ਸ਼ਬਦ ਲਿਖ ਕਰਕੇ ਇੱਕ ਚੌਂਕੀ ਤੇ ਸੁਭਾਏਮਾਨ ਕਰਕੇ ਤੇ ਉਸ ਸ਼ਬਦ ਦੀਆਂ ਚਾਰ ਪਰਕਰਮਾ ਜਿਹੜੀਆਂ ਸੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀਤੀਆਂ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਜਦੋਂ ਆਨੰਦ ਕਾਰਜ ਹੋਏ, ਵਿਆਹ ਹੋਇਆ, ਤੇ ਉਸ ਵੇਲੇ ਫਿਰ ਪੰਡਤਾਂ ਨੇ ਇਤਰਾਜ਼ ਕੀਤਾ ਕਿ ਇਹਨਾਂ ਨੇ ਸਾਡੇ ਧਰਮ ਦੀਆਂ ਰਹੁ ਰੀਤਾਂ ਦਾ ਖੰਡਨ ਕੀਤਾ ਹੈ। ਜਦੋਂ ਨੌਂ ਸਾਲ ਦੇ ਸੀ ਤੇ ਉਦੋਂ ਵੀ ਜਨੇਊ ਪਾਉਣ ਤੋਂ ਇਨਕਾਰ ਕੀਤਾ ਸੀ ਤੇ ਅੱਜ ਫੇਰ ਇਹਨਾਂ ਨੇ ਸਾਡੇ ਧਰਮ ਦੀਆਂ ਰਹੁ ਰੀਤਾਂ ਦਾ ਖੰਡਨ ਕੀਤਾ ਹੈ। ਕਿਉਂ ਨਾ ਹੋਵੇ ਕਿ ਸੱਚ ਦੀ ਆਵਾਜ਼ ਨੂੰ ਖਤਮ ਕੀਤਾ ਜਾਵੇ। ਇਹ ਵਿਚਾਰ ਕਰਕੇ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਸ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ। ਵਿਚਾਰ ਕੀਤੀ ਕਿ ਕੰਧ ਨੂੰ ਸਿੱਟ ਕਰਕੇ ਤੇ ਇਹ ਸੱਚ ਦੀ ਆਵਾਜ਼ ਨੂੰ ਦਬਾ ਦਿੱਤਾ ਜਾਵੇ। ਉਸ ਵੇਲੇ ਇੱਕ ਬਜ਼ੁਰਗ ਮਾਤਾ, ਜਿਸ ਦਾ ਇਤਿਹਾਸ ਦੇ ਵਿੱਚ ਨਾਮ ਦੁਰਗਾ ਦੇਵੀ ਜੀ ਆਉਂਦਾ ਹੈ, ਉਸ ਨੇ ਆ ਕਰਕੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਕਿ ਪੁੱਤਰਾ, ਕੰਧ ਕੱਚੀ ਹੈ, ਢਹਿਣ ਵਾਲੀ ਹੈ ਤੇ ਕਿਰਪਾ ਕਰਕੇ ਉੱਠ ਕੇ ਇੱਕ ਪਾਸੇ ਤੇ ਹੋਣਾ ਕਰ। ਜਗਤ ਦੇ ਮਾਲਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਾਤਾ ਜੀ, ਭਾਵੇਂ ਕਿ ਕੰਧ ਕੱਚੀ ਹੈ, ਪਰ ਇਹ ਕੰਧ ਜਿਹੜੀ ਹੈ ਕਦੇ ਵੀ ਨਹੀਂ ਢਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ। ਸੋ ਕੱਚੀ ਕੰਧ ਜਿਹਦੇ ਅੱਜ ਵੀ ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇਸ ਪਾਵਨ ਸਥਾਨ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਵਿਆਹ ਦੀ ਯਾਦਗਾਰ ਸਾਲਾਨਾ ਜੋੜ ਮੇਲਾ ਹੁੰਦਾ ਹੈ, ਸੰਗਤਾਂ ਨਤਮਸਤਕ ਹੁੰਦੀਆਂ ਹਨ। ਜੋ ਵੀ ਇੱਥੇ ਕੋਈ ਅਰਦਾਸ ਕਰਦਾ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਸਤਿਗੁਰੂ ਜੀ ਉਸ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਦੇ ਆ। ਸੋ ਇਹ ਸੀ ਇਸ ਪਾਵਨ ਸਥਾਨ ਦਾ ਸੰਖੇਪ ਇਤਿਹਾਸ। ਫਿਰ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਮੁੱਚੇ ਸਾਡੇ ਸਟਾਫ ਵੱਲੋਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿ ਰਹੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਤਿੰਦਰ ਸਿੰਘ ਚੀਮਾ, ਮੈਨੇਜਰ ਗੁਰਦੁਆਰਾ ਕੰਧ ਸਾਹਿਬ। ਸਮੂਹ ਸਾਧ ਸੰਗਤ ਨੂੰ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ।
ਗੁਰਦੁਆਰਾ ਕੰਧ ਸਾਹਿਬ ਵਿਖੇ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਲੱਖਾਂ ਸੰਗਤਾਂ ਦਾ ਇਕੱਠ ਹੈ। ਸੰਗਤਾਂ ਨੂੰ ਇਹੀ ਆਪਾਂ ਕਹਿੰਦੇ ਆ ਕਿ ਬੜੇ ਪਿਆਰ ਸ਼ਰਧਾ ਨਾਲ ਦਰਸ਼ਨ ਕਰੋ ਤੇ ਜਿਹੜੇ ਹੈਗੇ ਨੌਜਵਾਨ ਜਿਹੜੇ ਮੋਟਰਸਾਈਕਲਾਂ ਤੇ ਜਿਹੜੇ ਗੇੜੀਆਂ ਲਾਉਂਦੇ, ਉਹ ਨਾ ਲਾਉਣ ਤੇ ਸ਼ਰਧਾ ਭਾਵਨਾ ਨਾਲ, ਸਤਿਕਾਰ ਨਾਲ ਜਿਹੜੇ ਉਹ ਦਰਸ਼ਨ ਕਰਨ। ਬਹੁਤ ਵਧੀਆ ਜਿਹੜਾ ਪ੍ਰਸ਼ਾਸਨ ਵੱਲੋਂ ਬਹੁਤ ਸਹਿਯੋਗ ਕੀਤਾ ਜਾ ਰਿਹਾ ਹੈ। ਸਾਰੀਆਂ ਜਿਹੜੀਆਂ ਡਿਊਟੀਆਂ ਲੱਗੀਆਂ ਹੋਈਆਂ ਤੇ ਸਾਰੇ ਆਪਣੀ ਡਿਊਟੀ ਬਹੁਤ ਵਧੀਆ ਕਰ ਰਹੇ। ਅੱਜ ਰਾਤ ਨੂੰ ਜਿਹੜਾ ਆ ਦੀਵਾਨ ਜਿਹੜੇ ਆ ਹੁਣ ਚੱਲ ਰਹੇ ਆ ਤੇ ਦੇਰ ਰਾਤ ਤੱਕ ਜਿਹੜੇ ਸੁੰਦਰ ਦੀਵਾਨ ਸਜਾਏ ਗਏ ਆ, ਚੱਲਣੇ ਆ ਤੇ ਬਾਕੀ ਵਧੀਆ ਸਾਰੇ ਪ੍ਰਬੰਧ ਕੀਤੇ ਹੋਏ ਆ। ਇਹ ਉਨੱਤੀ ਤੋਂ ਇਕੱਤੀ ਹੁੰਦਾ ਪ੍ਰੋਗਰਾਮ, ਕੱਲ ਦੁਪਹਿਰ ਤੱਕ ਜਿਹੜੇ ਦੀਵਾਨ ਚੱਲਣੇ ਆ। ਜੇ ਇੱਕ ਬਹੁਤ ਵਧੀਆ ਜਿਹੜਾ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਗੁਰਦੁਆਰਾ ਡੇਰਾ ਸਾਹਿਬ ਤੋਂ ਸਜਾਇਆ ਗਿਆ ਹੈ ਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਆ, ਇਹਦੀ ਜਿਹੜੀ ਆ ਸ਼ਾਮਾਂ ਨੂੰ ਗੁਰਦੁਆਰਾ ਡੇਰਾ ਸਾਹਿਬ ਵਿਖੇ ਸਮਾਪਤੀ ਹੋਣੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਦਰਸ਼ਨ ਕਰਕੇ ਲਾਭ ਪ੍ਰਾਪਤ ਕਰੋ। ਅਖੀਰ ਵਿੱਚ ਮੇਰੇ ਵੱਲੋਂ ਫੇਰ ਜਿਹੜੀ ਆ ਸਮੂਹ ਸਾਧ ਸੰਗਤ ਨੂੰ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।